ਜੈ ਸ਼੍ਰੀ ਰਾਮ। 22 ਤਰੀਕ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਉਪਲਕਸ਼ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ। ਅਸੀਂ ਵੀ ਆਪਣੀ ਪੱਟੀ ਦੇ ਵਿੱਚ ਦੀ ਯੰਗ ਮੈਨ ਰਾਮਾ ਕ੍ਰਿਸ਼ਨਾ ਕਲੱਬ ਦੇ ਵਿੱਚ ਉਸ ਪਰਮਾਤਮਾ ਦਾ ਸਿਮਰਨ ਕਰਾਂਗੇ। ਰਾਤ ਨੂੰ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਹੋਏਗਾ। ਪੱਟੀ ਦੇ ਸਾਰੇ ਹੀ ਮੰਦਰਾਂ ਵਿੱਚ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਹੋਏਗਾ। ਹਰੀਹਰ ਮੰਦਰ ਰੋਹੀ ਵਿਖੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਵੱਲੋਂ ਪੂਜਯ ਗੁਰੂਦੇਵ ਆਨੰਦਗਿਰੀ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇੱਕ ਸ਼ਾਹੀ ਪ੍ਰੋਗਰਾਮ ਹੋਏਗਾ, ਜਿਹਦੇ ਵਿੱਚ ਵੱਡੀ LED ਦੇ ਉੱਤੇ ਉਹ ਸਾਰਾ ਪ੍ਰੋਗਰਾਮ ਲਾਈਵ ਵਿਖਾਇਆ ਜਾਏਗਾ। ਰਾਤ ਨੂੰ ਉੱਥੇ ਵੀ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਵਾਲਾ ਹੋਊਗਾ। ਲਕਸ਼ਮੀ ਨਾਰਾਇਣ ਮੰਦਰ, ਬੁਆਣਾ ਮੰਦਰ, ਪੱਟੀ ਦੇ ਜਿੰਨੇ ਵੀ ਮੰਦਰ ਆ, ਕੁਤਲੂਈ ਮਾਤਾ ਮੰਦਰ, ਜਿੰਨੇ ਵੀ ਮੰਦਰ, ਉਹਨਾਂ ਸਾਰੇ ਮੰਦਰਾਂ ਵਿੱਚ ਬੜਾ ਹਾਈ ਫਾਈ ਪ੍ਰੋਗਰਾਮ ਉਹ ਚੱਲੇਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।